ਸਟੂਡੈਂਟਸ, ਅੱਜ ਆਪਾਂ ਕਰਾਂਗੇ ਪੰਜਾਬੀ ਗ੍ਰਾਮਰ ਦਾ ਵਰਕ। ਕਿਰਿਆ ਕਿਸ ਨੂੰ ਆਖਦੇ ਹਨ? ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣਾ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਨੈਕਸਟ ਹੈ, ਕਰਤਾ ਤੋਂ ਕੀ ਭਾਵ ਹੈ? ਜੋ ਕੰਮ ਕਰਦਾ ਹੈ, ਉਹ ਕਰਤਾ ਅਖਵਾਉਂਦਾ ਹੈ। ਥਰਡ ਕੁਐਸਚਨ is, ਕਰਮ ਤੋਂ ਕੀ ਭਾਵ ਹੈ? ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ, ਉਹ ਕਰਮ ਹੁੰਦਾ ਹੈ। ਨੈਕਸਟ ਕੁਐਸਚਨ is, ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ? ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ।
ਆਪਾਂ ਕਰਾਂਗੇ।
ਲਾਈਨਸ ਨੇ ਸਾਡੇ ਕੋਲੇ, ਆਪਾਂ ਵਾਕਾਂ ਵਿੱਚ ਜਿਹੜੇ ਸਾਡੇ ਕੋਲ ਲਾਈਨਸ ਗਿਵਨ ਨੇ, ਉਹਨਾਂ ਨੂੰ ਕਿਰਿਆ ਸ਼ਬਦ ਲੱਭ ਕੇ ਆਪਾਂ ਉਹਦੇ ਨੀਚੇ ਅੰਡਰਲਾਈਨ ਕਰਾਂਗੇ। ਫਰਸਟ ਹੈ, ਹਰਬੰਸ ਉੱਚੀ ਉੱਚੀ ਰੋ ਰਿਹਾ ਹੈ। ਕਿਹੜਾ ਕੰਮ ਹੈ ਇਹਦੇ 'ਚ, ਕਿਹੜੀ ਕਿਰਿਆ ਹੈ? ਰੋ ਰਿਹਾ ਹੈ, ਠੀਕ ਹੈ। ਸੈਕਿੰਡ ਹੈ, ਰੇਲ ਗੱਡੀ ਆਏਗੀ। ਕਿਰਿਆ ਸ਼ਬਦ ਕੀ ਹੈ? ਆਏਗੀ। ਥਰਡ ਹੈ, ਉਹ ਦਰਵਾਜ਼ਾ ਬੰਦ ਕਰ ਰਿਹਾ ਹੈ। ਇਹਦੇ 'ਚ ਕਿਰਿਆ ਸ਼ਬਦ ਕਿਹੜਾ? ਦਰਵਾਜ਼ਾ ਬੰਦ ਕਰ ਰਿਹਾ ਹੈ। ਧੋਬੀ ਕੱਪੜੇ ਧੋ ਰਿਹਾ ਹੈ। ਕਿਰਿਆ ਸ਼ਬਦ ਕਿਹੜਾ? ਧੋ ਰਿਹਾ ਹੈ। ਅਧਿਆਪਕ ਜੀ ਪੜ੍ਹਾਉਂਦੇ ਹਨ। ਕਿਹੜਾ ਕੰਮ ਹੋ ਰਿਹਾ ਇੱਥੇ? ਪੜ੍ਹਾਉਣਾ, ਯਾਨੀ ਕਿ ਪੜ੍ਹਾਉਂਦੇ ਹਨ। ਸਿਕਸਥ ਹੈ, ਕੁੜੀ ਰੱਸੀ ਟੱਪਦੀ ਹੈ। ਕਿਹੜਾ ਵਰਕ ਹੋ ਰਿਹਾ ਇੱਥੇ? ਟੱਪਦੀ ਹੈ, ਯਾਨੀ ਕਿ ਰੱਸੀ ਟੱਪਦੀ ਹੈ। ਕੀ ਹੈ? ਟੱਪਦੀ ਹੈ ਕਿਰਿਆ ਸ਼ਬਦ। ਲਾਸਟ ਹੈ, ਦਰਜੀ ਕੱਪੜੇ ਸਿਉਂ ਰਿਹਾ ਹੈ। ਕਿਰਿਆ ਸ਼ਬਦ ਕਿਹੜਾ ਹੈ? ਸਿਉਂ ਰਿਹਾ ਹੈ। ਤੁਸੀਂ ਇਹਨੂੰ ਆਪਣੀ ਕਾਪੀਸ 'ਚ ਕਰੋ, ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਲਰਨ ਕਰੋ।